ਆ ਦੇਖੋ, ਸਿਰਫ 150 ਰੁਪਏ ਦੀ ਕੁੜਤੀ।
ਲਓ ਜੀ, ਸਿਰਫ 150 ਦੀ।
2-2 ਹਜ਼ਾਰ ਸੂਟਾਂ ਵਾਲਿਆਂ ਦੇ ਨਾਲ, 3-3 ਹਜ਼ਾਰ ਸੂਟਾਂ ਵਾਲਿਆਂ ਦੇ ਨਾਲ ਹੁੰਦੀ ਆ। ਲਓ ਦੇਖੋ।
ਓਕੇ।
100 ਰੁਪਏ ਵਿੱਚ ਤੁਸੀਂ ਫਰਾਕ ਤਿਆਰ ਕਰ ਸਕਦੇ ਹੋ।
ਠੀਕ ਆ।
20 ਰੁਪਏ, 25 ਰੁਪਏ, 15 ਰੁਪਏ ਮੀਟਰ ਸਿਰਫ।
ਓਕੇ।
3, 3.5, 4 ਮੀਟਰ 'ਚ ਇਹ ਫਰਾਕ ਤਿਆਰ ਹੋ ਜਾਂਦੀ ਹੈ। ਇਹਦਾ ਸਟਾਕ ਆ ਪਿਆ, ਲਿਮਟ ਸਟਾਕ ਹੈ।
ਲਓ ਵੀ।
ਕਾਟਨ ਪਈ ਹੈ, ਸੂਟ ਪਿਆ ਪੂਰਾ 300 ਰੁਪਏ ਦਾ ਬਿਨਾਂ ਦੁਪੱਟੇ ਤੋਂ।
ਹੂੰ ਹੂੰ ਸਹੀ ਗੱਲ ਆ।
ਐਵੇਂ ਆ ਪਿਆ ਲੋ, ਸਿਲਕ ਪਈ ਹੈ। ਕੋਈ ਪੀਸ ਕੈਸਾ ਪਿਆ, ਕੋਈ ਪੀਸ ਕੈਸਾ ਪਿਆ।
ਹੂੰ ਹੂੰ
ਕੋਈ ਜ਼ਰੂਰੀ ਨਹੀਂ ਹੈਗਾ ਇੱਕ ਪਾਸੇ ਹੀ ਸਾਰਾ ਕੁਝ ਲਾਇਆ ਹੋਇਆ। ਜਿਵੇਂ ਆ ਲੋ, ਆ ਲੋ, ਹੁਣ ਆ ਪਿਓਰ ਉਪਾੜੇ ਦਾ ਪਿਆ ਪੀਸ।
ਹੂੰ ਸਹੀ ਗੱਲ ਆ।
ਸਲਵਾਰ ਬਣਾਓ, ਕੁੜਤੀ ਬਣਾਓ, ਸ਼ਾਪ ਦੇ ਅੰਦਰ ਫਿਰੋ ਤੁਸੀਂ, ਤੁਹਾਨੂੰ।
ਹੂੰ ਸਹੀ ਗੱਲ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਂਦੇ ਹਾਂ, ਜਿੱਥੋਂ ਤੁਸੀਂ ਬਹੁਤ ਹੀ ਘੱਟ ਰੇਟ ਸੂਟ ਲੈ ਸਕਦੇ ਹੋ, ਦੁਪੱਟੇ ਲੈ ਸਕਦੇ ਹੋ। ਬਾਕੀ ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਅੱਜ ਪਹੁੰਚੇ ਆਪਾਂ ਹੀਰਾ ਕਲੌਥ ਹਾਊਸ ਤੇ ਮਿਊਨਿਸਪਲ ਕਮੇਟੀ ਲਾਲ ਬਾਜ਼ਾਰ ਤੇ ਨਾਲ ਸਿਟੀ ਥਾਣਾ 2। ਠੀਕ ਹੈ ਜੀ, ਇਹ ਪ੍ਰੋਪਰ ਐਡਰੈਸ ਰਹਿੰਦਾ। ਬਾਕੀ ਤੁਹਾਡੇ ਨਾਲ ਸਾਰੇ ਆਪਾਂ ਕੰਟੈਕਟ ਨੰਬਰ ਯਾਰ ਸ਼ੇਅਰ ਕਰ ਦਾਂਗੇ, ਕੀ ਕੀ ਕਲੈਕਸ਼ਨ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ, ਕੀ ਕੀ ਆਫਰ ਲਾਈਨ ਉਹ ਵੀ ਤੁਹਾਨੂੰ ਸਾਰੇ ਦੱਸਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ ਹੀਰਾ ਜੀ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਹਾਂਜੀ, ਕੀ ਕਲੈਕਸ਼ਨ ਲੈ ਕੇ ਆ ਗਏ?
ਤੇ ਆਪਣੇ ਲਈ ਕਲੈਕਸ਼ਨ ਬਹੁਤ ਆਈ ਹੋਈ ਹੈ, ਬਹੁਤ ਆਈ ਹੋਈ ਹੈ, ਬਲਕਿ ਰੱਖਣ ਲਈ ਜਗ੍ਹਾ ਘੱਟ ਹੈ ਮਾਸ਼ਾਅੱਲਾ।
ਓਕੇ।
ਤੇ ਕੁੜਤੀਆਂ ਲੈ ਜਾਓ ਵਰਕ ਵਾਲੀਆਂ।
ਹੂੰ
ਆ ਦੇਖੋ, ਸਿਰਫ 150 ਰੁਪਏ ਦੀ ਕੁੜਤੀ।
ਲਓ ਜੀ, ਸਿਰਫ 150 ਦੀ।
2-2 ਹਜ਼ਾਰ ਸੂਟਾਂ ਵਾਲਿਆਂ ਦੇ ਨਾਲ, 3-3 ਹਜ਼ਾਰ ਸੂਟਾਂ ਵਾਲਿਆਂ ਦੇ ਨਾਲ ਹੁੰਦੀ ਆ। ਲਓ ਦੇਖੋ, ਜਿੰਨੇ ਮਰਜ਼ੀ।
ਓਕੇ, ਇਹ ਸਿਰਫ 150 ਦੀ ਆ?
200 ਦੀ ਬਾਈ, ਹਾਂ 150 ਦੀ ਸੱਚ, ਬਿਲਕੁਲ ਸਹੀ ਹੈ, 150 ਦੀ।
200 ਦੀ, 150 ਦੀ। ਠੀਕ ਆ, ਠੀਕ ਆ ਜੀ।
ਆ ਲਓ, ਆ ਦੇਖੋ, ਇਹਦੇ 'ਚ 100 ਦੀ ਵੀ ਹੈ, 250 ਦੀ ਵੀ ਹੈ, ਐ ਨਹੀਂ ਹੈਗਾ ਹੱਥ ਵਾਲੀ ਹੈ।
ਹੂੰ ਹੂੰ
ਹੋਰ ਵੀ ਇਹਦੇ ਅੰਦਰ ਨੇ ਜੋ ਆਪਾਂ ਸਸਤੀਆਂ ਦੇ ਦਾਂਗੇ। ਜਿਵੇਂ ਆ ਦੁਪੱਟਾ ਹੈ, 3-3, 4-400 ਦਾ, 100 ਰੁਪਏ ਦਾ ਦੁਪੱਟਾ ਸਿਰਫ ਕੱਟ ਵਰਕ ਵਾਲਾ ਨੈੱਟ ਤੇ।
ਓਕੇ। ਓਕੇ।
ਆ ਲਓ, ਜਿੱਥੇ ਮਰਜ਼ੀ ਮਾਰਕੀਟ।
ਲਓ ਜੀ, 100 ਰੁਪਏ ਦਾ ਦੁਪੱਟਾ ਕੱਟ ਵਰਕ ਵਾਲਾ।
ਹਾਂਜੀ ਬਿਲਕੁਲ ਜੀ ਬਿਲਕੁਲ, ਜਿੰਨਾ ਮਰਜ਼ੀ ਮਾਲ ਲਓ। ਆ ਲਓ, ਕੁੜਤੀਆਂ, ਦੁਪੱਟੇ, ਪ੍ਰਿੰਟ ਕਮੀਜ਼।
ਠੀਕ ਆ। ਹਾਂਜੀ।
ਉਸ ਤੋਂ ਬਾਅਦ ਇੱਕ ਹੋਰ ਆਪਣੇ ਲਵੇ ਆਈਟਮ ਆਈ ਹੈ, ਮਾਰਕੀਟ 'ਚ ਤੁਹਾਨੂੰ 300 400 ਰੁਪਏ ਮੀਟਰ ਮਿਲੂ।
ਓਕੇ। ਓਕੇ।
ਆਪਣੇ ਲਵੇ ਆ ਲਓ ਦੇਖੋ, ਵਰਕ ਚੈੱਕ ਕਰੋ,
ਹੂੰ
ਫਰਾਕ ਬਣਾਓ ਜਿਵੇਂ ਮਰਜ਼ੀ, ਜੋ ਦਿਲ ਕਰੇ।
ਠੀਕ ਆ।
ਆ ਲਓ, ਚੀਜ਼ ਇੱਕ ਨੰਬਰ।
ਠੀਕ ਆ। ਹਾਂਜੀ।
ਇਹਦੇ ਵਿੱਚ ਵਰਕ ਤੁਹਾਨੂੰ ਮਿਲੂਗਾ 100 ਰੁਪਏ ਮੀਟਰ, 150 ਰੁਪਏ ਮੀਟਰ, ਐਵੇਂ ਮਸਲੀਨ ਤੇ ਨੈੱਟ ਤੇ।
ਓਕੇ। ਹੂੰ
ਮਾਰਕੀਟ 'ਚ ਤੁਹਾਨੂੰ 3-3, 4-400 ਰੁਪਏ ਮੀਟਰ ਮਿਲੂਗਾ। ਆ ਲਓ, ਇਹ ਆ ਲਓ, ਚੈੱਕ ਕਰੋ ਇੱਕ ਵੇਲੀ ਵਰਕ ਦੇ।
ਓਕੇ।
ਸਟਾਕ ਲਿਮਟ ਹੈ, ਜੋ ਆ ਗਿਆ ਆ ਗਿਆ, ਸੋ ਰਹਿ ਗਿਆ ਰਹਿ ਗਿਆ।
ਓਕੇ। ਜੋ ਰਹਿ ਗਿਆ ਰਹਿ। ਲਓ ਵੀ, ਸਟਾਕ ਬਾਈ ਕਹਿੰਦਾ ਲਿਮਟਿਡ ਆ। ਠੀਕ ਆ, ਜਿਹੜਾ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ।
ਹਾਂਜੀ
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਈ ਵਾਰ ਵੀਡੀਓ ਲੇਟ ਪਹੁੰਚਦੀ ਆ ਜਾਂ ਸਟਾਕ ਖਤਮ ਹੋ ਜਾਂਦਾ, ਇਸ ਕਰਕੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਆਪਣੇ ਲਈ ਇੱਕ ਹੋਰ ਆਈਟਮ ਆਈ ਹੈ, ਤੁਹਾਨੂੰ ਦਿਖਾਉਣਾ।
ਓਕੇ।
ਇਹ ਆ ਲਓ, ਇਹ ਹੈਗੀਆਂ ਨੇ ਫਰਾਕ ਬਣਾਉਣ ਲਈ।
ਠੀਕ ਆ।
ਸਿਰਫ 80 ਜਾਂ 100 ਰੁਪਏ ਵਿੱਚ ਤੁਸੀਂ ਫਰਾਕ ਤਿਆਰ ਕਰ ਸਕਦੇ ਹੋ।
ਠੀਕ ਆ।
20 ਰੁਪਏ, 25 ਰੁਪਏ, 15 ਰੁਪਏ ਮੀਟਰ ਸਿਰਫ।
ਓਕੇ।
3, 3.5, 4 ਮੀਟਰ 'ਚ ਫਰਾਕ ਤਿਆਰ ਹੋ ਜਾਂਦੀ ਹੈ। ਇਹਦਾ ਸਟਾਕ ਆ ਪਿਆ, ਲਿਮਟ ਸਟਾਕ ਹੈ।
ਲਓ ਵੀ। ਠੀਕ ਆ ਜੀ।
ਜਿਸ ਤਰ੍ਹਾਂ ਵੀਰੇ ਨੇ ਕਿਹਾ ਕਿ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਅੱਗੇ ਲੇਟ ਪਹੁੰਚਦੀ ਹੈ ਤੇ ਕੁਝ ਕਸਟਮਰ ਆਉਂਦੇ ਨੇ, ਉਹ ਕਹਿੰਦੇ ਵੀਰੇ ਆਹ ਚੀਜ਼ ਚਾਹੀਦੀ ਹੈ, ਉਹ ਸਟਾਕ ਖਤਮ ਹੋ ਜਾਂਦਾ।
ਹਾਂ, ਸਹੀ ਗੱਲ ਆ। ਖਤਮ ਹੋ ਜਾਂਦਾ।
ਮੇਰੇ ਲਵੇ ਲਿਮਟ ਸਟਾਕ ਹੁੰਦਾ, ਪਰ ਐਵਰੀਡੇ ਹੁੰਦਾ। ਹੁਣ ਤੁਸੀਂ ਆਹ ਦੇਖੋ, ਆਹ ਆਇਆ ਹੋਇਆ, ਕੱਲਾ ਇੰਨਾ ਕੀ ਸਟਾਕ ਹੈ, ਸਿਰਫ 250 ਦਾ ਸੂਟ ਹੈ ਜੀ।
ਹੂੰ। ਹਾਂਜੀ। ਹੂੰ। ਲਓ ਜੀ ਸਿਰਫ।
400 ਦਾ, 500 ਦਾ ਮਾਰਕੀਟ 'ਚ ਮਿਲਦਾ।
ਹੂੰ
ਆ ਪਿਆ ਵੈਟੀਕਨ ਪਈ ਹੈ ਆਪਣੇ ਲਵੇ, ਸ਼ਾਈਨਿੰਗ ਵਾਲਾ ਪਿਆ, ਫੈਂਡੀ ਪਈ ਹੈ, ਕ੍ਰਸ਼ ਪਈ ਹੈ।
ਹੂੰ ਹੂੰ ਹੂੰ।
ਸਿਰਫ 250 ਦਾ, 300 ਦਾ, 200 ਦਾ ਸੂਟ ਐ ਤਿਆਰ ਕਰਕੇ ਦੇ ਦਿੰਦੇ ਨੇ।
ਸਹੀ ਗੱਲ ਆ।
ਮਖਮਲੀ ਵੈਲਵਟ ਲੈ ਲਓ, 300-400 ਰੁਪਏ ਮੀਟਰ ਹੈ।
ਓਕੇ। ਓਕੇ।
ਆਪਣੇ ਲਵੇ 100 ਰੁਪਏ ਮੀਟਰ ਵੀ ਹੈ, 150 ਰੁਪਏ ਮੀਟਰ ਵੀ ਹੈ।
ਠੀਕ ਆ।
ਪਿਓਰ ਮਖਮਲੀ, 110% ਦੀ ਗਾਰੰਟੀ ਦਿੰਦਾ ਜੈਨੂਅਨ ਦੀ ਇਹ ਕੱਪੜੇ ਦੀ।
ਠੀਕ ਆ।
ਅਗਰ ਕਿਸੇ ਨੇ ਸਾਬਿਤ ਕਰਤਾ ਕਿ ਲੋਕਲ ਹੈ ਜਾਂ ਮੇਡ ਹੈ, ਦੁੱਗਣੇ ਪੈਸੇ ਵਾਪਸ।
ਹੂੰ ਹੂੰ। ਲਓ ਜੀ।
ਉਸ ਤੋਂ ਬਾਅਦ ਫਿਰ ਇੱਕ ਆਹ ਸਟਾਕ ਹੈ, ਦੇਖੋ ਇਹ ਸਟਾਕ ਐਵੇਂ ਹੈ, ਆਹ ਪੀਸ ਚੱਕੋ, ਇਹਦੇ ਜਿਵੇਂ ਹੁਣੇ ਆਲ ਓਵਰ ਆ ਗਿਆ।
ਹਾਂਜੀ।
ਬੈਸਟ ਹੈ, ਬਰੋਕੇਟ ਹੈ, ਗਾਊਨ ਬਣਦੇ ਨੇ, ਫਰਾਕਾਂ ਬਣਾਓ, ਇਹ ਤੁਹਾਡੇ ਤੇ ਹੈ।
ਓਕੇ। ਹੂੰ
ਇਹਦੇ ਕੁਛ ਕੁਛ ਡਿਜ਼ਾਈਨ ਨੇ, ਕੈਸੇ ਕੈਸੇ ਮਲਟੀ ਡਿਜ਼ਾਈਨ ਵੀ ਨੇ, ਮਲਟੀ ਡਿਜ਼ਾਈਨ ਵੀ ਦਿਖਾਉਂਦੇ ਆ ਤੁਹਾਨੂੰ।
ਹੂੰ। ਓਕੇ।
ਫੈਬੂਲਸ ਚੀਜ਼ ਹੈ ਇਹ। ਆਹ ਲਓ ਦੇਖੋ, ਐਵੇਂ ਮਲਟੀ ਕਲਰ ਆ ਜਾਂਦੇ ਨੇ, Multi design.
ਹੂੰ ਹੂੰ।
ਇਹ ਸਿਰਫ 1.5 ਗਜ਼ ਦਾ ਪਣਾ। ਆਹ ਲਓ ਦੇਖੋ ਕਿੱਡਾ ਬੜਾ ਪਣਾ, ਸਿਰਫ 1.5 ਗਜ਼ ਦਾ ਪਣਾ, 50 ਰੁਪਏ, 60 ਰੁਪਏ ਮੀਟਰ, 150 ਦਾ, 200 ਦਾ ਸੂਟ ਸਿਰਫ।
ਠੀਕ ਆ।
ਆਹ ਲਓ ਡਿਜ਼ਾਈਨ ਚੈੱਕ ਕਰੋ ਤੁਸੀਂ, ਇੱਕ ਤੋਂ ਇੱਕ।
ਲਓ ਵੀ, ਡਿਜ਼ਾਈਨ ਚੈੱਕ ਕਰੋ ਇਹਦੇ 'ਚ ਨਾ। ਓਕੇ।
ਆਹ ਸਟਾਕ ਲੱਗਿਆ ਹੋਇਆ ਸਾਰਾ ਇੱਥੇ, ਬਲਕਿ ਕਿ ਜੇ ਖਤਮ ਵੀ ਹੋ ਗਿਆ ਹੋਰ ਵੀ ਸਟਾਕ ਪਿਆ।
ਠੀਕ ਆ ਜੀ। ਲਓ ਵੀ, ਹੋਰ ਵੀ ਪਿਆ ਇੱਧਰ ਹਨਾ।
ਅਗਰ ਕਿਸੇ ਨੇ ਹੋਲਸੇਲ ਲੈਣਾ, ਪੂਰੇ ਪੰਜਾਬ ਦੀਆਂ ਬੁਟੀਕਾਂ ਵਾਲੀਆਂ ਲਈ ਬ੍ਰਾਂਡ ਕੱਪੜਾ ਹੈ ਆਪਣੇ ਲਈ ਇਸ ਵੇਲੇ ਸਟਾਕ ਆਇਆ ਆ, ਔਰ ਰੇਟ ਐਸੇ ਨੇ ਬੁਟੀਕਾਂ ਵਾਲੀਆਂ ਲਈ ਵੀ, ਜਾਂ ਕੋਈ ਦੁਕਾਨਦਾਰ ਹੈ ਕਿਲੋਆਂ 'ਚ ਲੈਣਾ ਕਿਲੋਆਂ 'ਚ ਲੈ ਲਓ, ਹੋਲਸੇਲ ਲੈਣਾ ਹੋਲਸੇਲ, ਪਰ ਐਵੇਂ ਨਹੀਂ ਹੈਗਾ।
ਹੂੰ। ਓਕੇ। ਓਕੇ। ਠੀਕ ਆ। ਓਕੇ। ਠੀਕ, ਬਾਕੀ ਕਲੈਕਸ਼ਨ ਬਹੁਤ ਆ ਨਾ, ਜਦੋਂ ਤੁਸੀਂ ਆਓਗੇ ਮੰਨ ਲਾ ਕੇ ਤੁਹਾਨੂੰ ਬਹੁਤ ਦੇਖਣ ਨੂੰ ਚੀਜ਼ਾਂ ਮਿਲ ਜਾਣਗੀਆਂ, ਜਿਵੇਂ ਸਾਰੀ ਆਪਾਂ ਦਿਖਾ ਵੀ ਦਿੱਤੀਆਂ ਇੱਧਰ ਨਾ, ਇੱਕ ਵਾਰ ਫੇਰ ਮੇਰੇ ਨਿਗਾਹ ਮਰਾ ਲੈਂਦੇ ਹਾਂ।
ਹਾਂ ਹਾਂਜੀ ਹਾਂਜੀ ਬਿਲਕੁਲ।
ਲਓ ਜੀ, ਬਹੁਤ ਕਲੈਕਸ਼ਨ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਿਵੇਂ ਆਹ ਪਏ ਨੇ ਇੱਧਰ ਲੱਭ ਕੇ ਹੈ ਨਾ, ਜਿਵੇਂ ਆਹ ਸੋਹਣੀਆਂ ਸੋਹਣੀਆਂ ਚੀਜ਼ਾਂ ਇਹਦੇ ਵਿੱਚ ਬਹੁਤ, ਮੰਨ ਲਾ ਇਹਦੀ ਖਜ਼ਾਨਾ ਭਰਿਆ ਪਿਆ, ਤੁਸੀਂ ਲੱਭ ਕੇ ਲਿਆ ਸਕਦੇ ਹੋ।
ਇਹਦੇ 'ਚ ਹੈਗੇ ਨੇ, ਦੇਖਣੀ ਪੈਂਦੀ ਹੈ। ਹਾਂਜੀ ਬਿਲਕੁਲ, ਤੁਹਾਨੂੰ ਕਿਤੇ ਪਿਓਰ ਦਾ ਸੌਦਾ ਮਿਲੂਗਾ।
ਹੂੰ ਹੂੰ।
ਦੇਖੋ ਜਿਵੇਂ ਦਿਖਾਉਂਦੇ, ਕਿਉਂ ਕੋਈ ਵੀ ਇੱਕ ਜਗ੍ਹਾ ਪੱਕਾ ਨਹੀਂ ਲੱਗਿਆ ਆ। ਹੁਣ ਜਿਵੇਂ ਆ ਦੇਖੋ, ਆ ਲਓ, ਅੱਜ ਗਲੇਸ ਕਾਟਨ ਪਈ ਆ, ਸੂਟ ਪਿਆ ਪੂਰਾ 300 ਰੁਪਏ ਦਾ ਬਿਨਾਂ ਦੁਪੱਟੇ ਤੋਂ।
ਸਹੀ ਗੱਲ ਆ। ਹੂੰ ਹੂੰ ਹੂੰ। ਸਹੀ ਗੱਲ ਆ।
ਐਵੇਂ ਆ ਪਿਆ ਲੋ, ਸਿਲਕ ਪਈ ਆ, ਕੋਈ ਪੀਸ ਕੈਸਾ ਪਿਆ, ਕੋਈ ਪੀਸ ਕੈਸਾ ਪਿਆ, ਕੋਈ ਜ਼ਰੂਰੀ ਨਹੀਂ ਹੈਗਾ ਇੱਕ ਪਾਸੇ ਹੀ ਸਾਰਾ ਕੁਝ ਲਾਇਆ ਹੋਇਆ।
ਹੂੰ ਹੂੰ।
ਜਿਵੇਂ ਆ ਲੋ, ਆ ਲਓ, ਹੁਣ ਆ ਪਿਓਰ ਉਪਾੜੇ ਦਾ ਪਿਆ ਪੀਸ।
ਸਹੀ ਗੱਲ ਆ।
ਸਲਵਾਰ ਬਣਾਓ, ਕੁੜਤੀ ਬਣਾਓ, ਸ਼ਾਪ ਦੇ ਅੰਦਰ ਫਿਰੋ ਤੁਸੀਂ, ਤੁਹਾਨੂੰ ਚੀਜ਼ ਕੁਛ ਤਾਂ ਕੋਈ ਮਿਲੂ, ਕੋਈ ਕੀ ਪਾਰਟੀ ਵੇਅਰ ਮਿਲੂ, ਕੋਈ ਫੈਂਸੀ ਮਿਲੂ।
ਸਹੀ ਗੱਲ ਆ।
ਇਸ ਤਰ੍ਹਾਂ ਤੁਸੀਂ ਵਿਜ਼ਿਟ ਕਰੋ ਮੇਰੀ ਸ਼ਾਪ ਤੇ।
ਠੀਕ ਆ ਜੀ, ਇੱਕ ਵਾਰ ਐਡਰੈਸ ਬੋਲ ਦਿਓ ਆਪਣਾ।
ਆਪਣੀ ਸ਼ਾਪ ਦਾ ਐਡਰੈਸ ਹੈਗਾ ਜੀ Heera cloth house, municipal committee, Lal Bazaar, shop number 5, ਇੱਧਰਲੇ ਹੱਥ near Kamboh school and near station 2।
ਠੀਕ ਆ ਜੀ। ਤੇ ਬਾਕੀ ਆਹ ਦੇਖੋ ਨਾ ਕਿੰਨੀ ਸਾਰੀ ਆ, ਮਾੜੀ ਕਲੈਕਸ਼ਨ ਖੋਲ ਕੇ ਦਿਖਾ ਦੇ ਥੋੜੀ।
ਬਿਲਕੁਲ ਜੀ ਬਿਲਕੁਲ, ਇਹਦੇ ਕਲੈਕਸ਼ਨ ਬਹੁਤ ਆ ਦੇਖੋ। ਜਿਵੇਂ ਵਰਕ ਵਾਲੀਆਂ ਪਾਰਟੀ ਵੇਅਰ ਕੁੜਤੀਆਂ,
ਲਓ ਜੀ।
ਚੀਜ਼ਾਂ ਬਹੁਤ ਨੇ ਆਪਣੇ ਲਵੇ।
ਠੀਕ ਆ ਜੀ। ਲਓ ਜੀ, ਇਦਾਂ ਦੀਆਂ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਜਿਹੜੀ ਦੇਖਣ ਨੂੰ ਮਿਲ ਜੂਗੀ। ਪਹੁੰਚੋ ਤੁਸੀਂ ਹੀਰਾ ਕਲੌਥ ਹਾਊਸ, ਸ਼ਹਿਰ ਮਲੇਰਕੋਟਲਾ।
ਹਾਂਜੀ, ਆ ਲਓ, ਜਿੰਨਾ ਮਰਜ਼ੀ ਦੇਖੋ, ਆਪਣੇ ਲਵੇ ਸਟਾਕ ਬਹੁਤ ਹੈ।
ਠੀਕ ਆ ਜੀ। ਠੀਕ ਆ ਜੀ।